ਸ਼ਿਕ ਕੇਂਦਰ ਦਾ ਕਿਸਾਨਾਂ ਨੂੰ ਸੱਦਾ ਆ ਚੁੱਕਿਆ ਪਰ ਇਸ ਸੱਦੇ ਤੋਂ ਬਾਅਦ ਵੀ ਸਿਆਸਤ ਸਿਖਰਾਂ ਦੇ ਉੱਤੇ ਆ ਤੇ ਦੂਜੇ ਪਾਸੇ ਕਿਸਾਨ ਵੀ ਸੰਤੁਸ਼ਟ ਨਜ਼ਰ ਨਹੀਂ ਆ ਰਹੇ ਤਾਂ ਇੱਕ ਪਾਸੇ ਤਾਂ ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸੱਦਾ ਬਹੁਤ ਲੇਟ ਆ ਉਸ ਨੂੰ ਜਲਦੀ ਕੀਤਾ ਜਾਵੇ ਦੂਜੇ ਪਾਸੇ ਰਵਨੀਤ ਬਿੱਟੂ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦੇ ਵੱਲੋਂ ਵੀ ਹੁਣ ਕਿਸਾਨੀ ਅੰਦੋਲਨ ਦੇ ਬਾਰੇ ਵੱਡਾ ਬਿਆਨ ਦਿੱਤਾ ਗਿਆ ਕਿ ਕਿਸਾਨ ਇਕੱਲੇ ਪੰਜਾਬ ਦੀ ਗੱਲ ਕਰਨ ਪੂਰੇ ਦੇਸ਼ ਦੀ ਗੱਲ ਨਾ ਕਰਨ ਕਹਿੰਦੇ ਜਦੋਂ ਉਹ ਹੜਤਾਲ ਦੇ ਉੱਤੇ ਜਗਜੀਤ ਸਿੰਘ ਢੱਲੇਵਾਲ ਬੈਠੇ ਕਿਸੇ ਹੋਰ ਦੇਸ਼ ਦੇ ਵਿੱਚ ਕੋਈ ਬੈਠਾ ਭੁਖੜਤਾਲ ਦੇ ਉੱਤੇ ਕੋਈ ਮਰਨ ਵਰਤੇ ਬੈਠਾ ਆ ਹਰਿਆਣਾ ਦੀ ਗੱਲ ਕਰਦੇ ਸੀ ਤਾਂ ਹਰਿਆਣਾ ਤੁਹਾਡੇ ਨਾਲ ਆ ਗਿਆ ਹਰਿਆਣੇ ਜਿੱਥੇ ਕਹਿੰਦੇ ਬੀਜੇਪੀ ਦੀ ਸਰਕਾਰ ਬਣਾਤੀ ਤਾਂ ਉੜੀਸਾ ਦੀ ਗੱਲ ਕੀਤੀ ਜਾਵੇ ਉੜੀਸਾ ਦੇ ਵਿੱਚ ਜੇਕਰ ਕਿਸਾਨਾਂ ਨੂੰ ਲੋੜ ਆ ਤਾਂ ਉਹ ਆਪਣੇ ਮੁੱਖ ਮੰਤਰੀ ਨਾਲ ਗੱਲ ਕਰਨ ਉੱਥੇ ਬੀਜੇਪੀ ਦੀ ਸਰਕਾਰ ਆ ਯੂਪੀ ਦੇ ਵਿੱਚ ਜੇਕਰ ਕਿਸਾਨਾਂ ਨੂੰ ਲੋੜ ਆ ਯੂਪੀ ਦੇ ਕਿਸਾਨ ਆਪਣੇ ਮੁੱਖ ਮੰਤਰੀ ਨਾਲ ਗੱਲਬਾਤ ਕਰਨ ਜੇਕਰ ਲੋੜ ਆ ਗੁਜਰਾਤ ਮਹਾਰਾਸ਼ਟਰ ਦੀ ਜੇਕਰ ਉਹਨਾਂ ਕਿਸਾਨਾਂ ਨੂੰ ਲੋੜ ਆ ਤਾਂ ਉਹ ਆਪਣੇ ਮੁੱਖ ਮੰਤਰੀਆਂ ਨਾਲ ਗੱਲਬਾਤ ਕਰਨ ਉੱਥੇ ਬੀਜੇਪੀ ਦੀ ਸਰਕਾਰ ਆ ਤਾਂ ਪੰਜਾਬ ਦੇ ਕਿਸਾਨ ਪੰਜਾਬ ਦੀ ਗੱਲ ਕਰਨ ਪੂਰੇ ਦੇਸ਼ ਦੀ ਗੱਲ ਨਾ ਕਰਨ ਰਵਨੀਤ ਬਿੱਟੂ ਦੇ ਵੱਲੋਂ ਇਹ ਕੁਝ ਕਿਹਾ ਗਿਆ ਤੇ ਹੋਰ ਨਾਲ ਤਿੱਖੇ ਸਵਾਲ ਖੜੇ ਕੀਤੇ ਨੇ ਕਿਸਾਨਾਂ ਦੇ ਉੱਤੇ ਕੀ ਕੁਝ ਕਹਿ ਰਹੇ ਨੇ ਰਵਨੀਤ ਬਿੱਟੂ ਆਖਰ ਤੁਹਾਨੂੰ ਸੁਣਾਉਨੇ ਆ ਐਨੇ ਤਲਖ ਤੇਵਰ ਦੇਖਣ ਨੂੰ ਡੱਲੇਵਾਲ ਸਾਹਿਬ ਨੇ ਉਹਨਾਂ ਦੀ ਟੀਮ ਨੇ ਬੜਾ ਵੱਡਾ ਫੈਸਲਾ ਕੀਤਾ ਏ ਇਹ ਜਿਹੜੀ ਚੀਜ਼ ਆ ਇਹ ਤਾਂ ਪਹਿਲੇ ਦਿਨ ਹੀ ਹੋ ਜਾਣੀ ਸੀ ਜਿਹੜੀ ਮੀਟਿੰਗ ਵਾਲੀ ਗੱਲ ਸੀ ਉਹ ਤਾਂ ਪਹਿਲੇ ਦਿਨ ਹੀ ਜੇ ਉਹ ਮੀਟਿੰਗ ਵਾਲੀ ਗੱਲ ਕਰਦੇ ਉਹ ਤਾਂ ਪਹਿਲੇ ਦਿਨ ਤੋਂ ਹੀ ਸੈਂਟਰ ਗਵਰਨਮੈਂਟ ਜਾਂ ਜੇ ਸੈਂਟਰ ਗਵਰਨਮੈਂਟ ਦੀ ਗੱਲ ਮੈਂ ਨਾ ਕਰਦੇ ਹੋ ਐਗਰੀਕਲਚਰ ਮਿਨਿਸਟਰੀ ਦੀ ਗੱਲ ਕਰਾਂ ਉਹ ਪਹਿਲੇ ਦਿਨ ਤੋਂ ਕਹਿ ਰਹੇ ਸੀ ਵੀ ਅਸੀਂ ਜਿਹੜੀ ਆ ਗੱਲਬਾਤ ਕਰ ਲੂ ਹਮੇਸ਼ਾ ਤਿਆਰ ਆ ਪਰ ਉਸ ਵੇਲੇ ਗੱਲ ਕੀ ਸੀ ਡਿਮਾਂਡ ਇਹ ਸੀ ਉਹਨਾਂ ਦੀ ਵੀ ਅਸੀਂ ਐਮਐਸਪੀ ਦੇਸ਼ ਲਾਗੂ ਕਰਾਉਣੀ ਹੈ ਅਸੀਂ ਗੱਲ ਕਰ ਰਹੇ ਸੀ ਵੀ ਆਪਾਂ ਪੰਜਾਬ ਪਿੱਛੇ ਦੇਸ਼ ਦੇ ਵਿੱਚ ਦੇਸ਼ ਦੀ ਲੜਾਈ ਅਲੱਗ-ਅਲੱਗ ਸੂਬੇ ਆ ਦੇਸ਼ ਦੀ ਲੜਾਈ ਬਹੁਤ ਲੋਕ ਬੈਠੇ ਆ ਉੱਥੇ ਬੀਜੇਪੀ ਦੀਆਂ ਗਵਰਨਮੈਂਟਸ ਨੇ ਸਰਕਾਰਾਂ ਨੇ ਜ਼ਿਆਦਾਤਰ ਦੇਸ਼ ਉਹ ਆਪਣੇ ਆਪ ਦੇਖ ਲੈਣਗੇ ਵੀ ਉਹ ਆਪਣੀ ਸਟੇਟ ਨੂੰ ਸਟੇਟ ਵਾਈਜ਼ ਦੇਣਾ ਚਾਹੁੰਦੇ ਆ ਸੈਂਟਰ ਵੱਲੋਂ ਦੇਣਾ ਚਾਹੁੰਦੇ ਆ ਉਹਨਾਂ ਦੀ ਤਾਂ ਕੋਈ ਗੱਲ ਹੀ ਹੈ ਨਹੀਂ ਉਹਨਾਂ ਨੇ ਤਾਂ ਕਦੇ ਆ ਕੇ ਡਿਮਾਂਡ ਹੀ ਨਹੀਂ ਕੀਤੀ ਜੇ ਉਹ ਡਿਮਾਂਡ ਕਰਨ ਸਭ ਤੋਂ ਵੱਡੀ ਸਟੇਟ ਬਧਿਆ ਪ੍ਰਦੇਸ਼ ਉੱਤੇ ਬੀਜੇਪੀ ਆ ਉਹਨਾਂ ਦੇ ਮੁੱਖ ਮੰਤਰੀ ਨਾ ਕਰਨ मध्यप्रदेश ਦੇ ਹੀ ਐਗਰੀਕਲਚਰ ਮਿਨਿਸਟਰ ਨੇ ਚੋਹਾਨ ਸਾਬ ਉਹਨਾਂ ਨਾਲ ਕਰਨ ਉਦੋਂ ਵੱਡੀ ਸਟੇਟ ਯੂਪੀ ਯੂਪੀਚ ਬੀਜੇਪੀ ਦੀ ਸਰਕਾਰ ਆ ਉਹ ਆਪਣੇ ਯੋਗੀ ਸਾਬ ਨਾਲ ਗੱਲ ਕਰਨਗੇ ਕਿਸਾਨ ਸੰਗਠਨਾਂ ਜੇ ਲੋਡ ਹੋ ਉਹਨਾਂ ਨੂੰ ਉਦੋਂ ਬਾਅਦ ਉੜੀਸਾ ਅਰ ਗਈ ਸਟੇਟ ਆ ਉੱਥੇ ਬੀਜੇਪੀ ਉਹ ਆਪਣੇ ਮੁੱਖ ਮੰਤਰੀ ਨਾਲ ਕਰਨੇ ਗੁਜਰਾਤ ਆ ਮਹਾਰਾਸ਼ਟਰ ਆ ਜਿੱਥੇ ਸਭ ਤੋਂ ਵੱਡੇ ਕਿਸਾਨ ਮੂਵਮੈਂਟ ਚੱਲਦੀਆਂ ਉੱਥੇ ਬੀਜੇਪੀ ਦੀ ਮੁੱਖ ਮੰਤਰੀ ਨੇ ਉਹ ਕਰਨਗੇ ਆਪਾਂ ਨੂੰ ਕਿਹਨੇ ਜ਼ਿੰਮੇਵਾਰੀ ਦਿੱਤੀ ਆ ਆਪਾਂ ਨੂੰ ਜ਼ਿੰਮੇਵਾਰੀ ਕਿਹਨੇ ਦੇਸ਼ ਦੀ ਦਿੱਤੀ ਆ ਅੱਪਰ ਉਹਦੇ ਜ਼ਿੰਮੇਵਾਰੀ ਆਪਣੇ ਪੰਜਾਬ ਦੀ ਆ ਕਿਸਾਨ ਲੀਡਰਾਂ ਨੂੰ ਹਮੇਸ਼ਾ ਕਹਿੰਨੇ ਆ ਵੀ ਪੰਜਾਬ ਦੀ ਗੱਲ ਕਰਕੇ ਜੋ ਪੰਜਾਬ ਦੀਆਂ ਫਸਲਾਂ ਲਈ ਜੋ ਕੁਝ ਜਿਹੜੀਆਂ ਫਸਲਾਂ ਲਈ ਚਾਹੀਦਾ ਤੁਮ ਤਾਂ ਮੀਟਿੰਗ ਸ਼ੁਰੂ ਹੋ ਗਈ ਹੁਣ ਤਾਂ ਕੋਈ ਰੌਲਾ ਹੀ ਨਹੀਂ ਹੁਣ ਉਸ ਮੀਟਿੰਗ ਚ ਜੋ ਕੁਝ ਪੰਜਾਬ ਲਈ ਚਾਹੀਦਾ ਅਸੀਂ ਪੰਜਾਬ ਦੇ ਲਈ ਉਹ ਹਰ ਕੁਝ ਕਰਨ ਲਈ ਤਿਆਰ ਆ ਪਰ ਤੁਸੀਂ ਜ਼ਿੰਮੇਵਾਰੀ ਜਿਹੜੀ ਆ ਉਹ ਪੰਜਾਬ ਦੀ ਲੋ ਪੰਜਾਬ ਦੇ ਕਿਸਾਨਾਂ ਦੀ ਮਜ਼ਦੂਰਾਂ ਦੀ ਲੋ ਤਾਂ ਗੱਲ ਅੱਗੇ ਚੱਲੂਗੀ ਤੁਸੀਂ ਬੱਲੋ ਮੱਲੀ ਭਾਰ ਆ ਜਿਹੜਾ ਉਹ ਦੇਸ਼ ਦਾ ਪਾਇਆ ਦੇਸ਼ ਦੀ ਲੀਡਰਸ਼ਿਪ ਤਾਂ ਜਿਹੜੀ ਕਿਸਾਨਾਂ ਦੀ ਕੁਛ ਕਹੀ ਨਹੀਂ ਰਹੀ ਉਹ ਤਾਂ ਸਾਰੇ ਜਗ੍ਹਾ ਬੀਜੇਪੀ ਨੂੰ ਇਲੈਕਟ ਕਰ ਰਹੀ ਹੈ ਸਿਲੈਕਟ ਕਰ ਰਹੀ ਹੈ ਮੈਂ ਇਹ ਕਹਿਣਾ ਬਾਰ ਬਾਰੀ ਮੈਂ ਗੱਲ ਕਹਿਣਾ ਵੀ ਆਪਣੇ ਆਪ ਨੂੰ ਵੀ ਆਪਾਂ ਤਕਲੀਫ ਚ ਪਾਉਨੇ ਆ ਕਾਦੇ ਲਈ ਜੀ ਕੋਈ ਬੈਠਾ ਹੋਰ ਦੇਸ਼ ਦਾ ਕੋਈ ਵੀ ਕੋਈ ਕਿਸਾਨ ਹੋਰ ਲੀਡਰ ਕੋਈ ਦੇਸ਼ ਚੋਂ ਬੈਠਾ ਮਰਨ ਵਰਤੇ ਬੈਠਾ ਭੁਖੜਤਾਲ ਤੇ ਤੇ ਆਪਾਂ ਨੂੰ ਕੀ ਲੱਗਿਆ ਹੋਇਆ ਜੀ ਆਪਾਂ ਬੱਲੋ ਮੱਲੀ ਆਪਾਂ ਪੰਜਾਬ ਦੀ ਗੱਲ ਕਰੀਏ ਨਾ ਜਿਹੜੇ ਕਿਸਾਨ ਆਪਣੇ ਨਾਲ ਰੋਜ਼ ਬੈੰਦੇ ਆ ਜਿਨੇ ਕਿਸਾਨ ਨੇ ਸਾਰੇ ਦੇਸ਼ ਦਾ ਢਿੱਡ ਭਰੇ ਆ ਆਪਾਂ ਉਸ ਪੰਜਾਬ ਨੂੰ ਦਵਾਈਏ ਨਾ ਹੱਕ ਤੇ ਜਿਹੜੇ ਸੈਂਟਰ ਗਵਰਨਮੈਂਟ ਦੇਣ ਨੂੰ ਤਿਆਰ ਆ ਪੰਜਾਬ ਲਈ ਕਿਉਂਕਿ ਪੰਜਾਬ ਲਈ ਇੱਕ ਅਲੱਗ ਸਤਕਾਰ ਆ ਪੰਜਾਬ ਦੀ ਅਲੱਗ ਅਲੱਗ ਇੱਕ ਪਛਾਣ ਆ ਪੰਜਾਬ ਦੀ ਅਲੱਗ ਇੱਕ ਜਗ੍ਹਾ ਏ ਤੇ ਇਸ ਕਰਕੇ ਆਪਾਂ ਜੇ ਪੰਜਾਬ ਦੀ ਗੱਲ ਕਰਾਂਗੇ ਪੰਜਾਬ ਦੇ ਲਈ ਐਮਐਸਪੀ ਦੀ ਗੱਲ ਕਰਾਂਗੇ ਕਿਹੜੇ ਫਸਲਾਂ ਦੇ ਲਈ ਚਾਹੀਦਾ ਕਿਵੇਂ ਸੁਧਾਰ ਚੜ੍ਹ ਕਰਨਾ ਕਿਸਾਨ ਦਾ ਉਹ ਗੱਲ ਕਰਾਂਗੇ ਉਹ ਸਿਰੇ ਵੀ ਲੱਗ ਜੂਗੀ ਪਰ ਜੇ ਤੁਸੀਂ ਐਮਐਸਪੀ ਦੀ ਮੈਂ ਅੱਜ ਤੁਹਾਨੂੰ ਇਹ ਗੱਲ ਬੁਰੀ ਲੱਗੇ ਜਾਂ ਚੰਗੀ ਲੱਗੇ ਦੇਸ਼ ਦੇ ਲਈ ਜੇ ਐਮਐਸਪੀ ਦੀ ਗੱਲ ਕਰਾਂਗੇ ਦੇਸ਼ ਲਈ ਜੇ ਆਪਾਂ ਹਰ ਫਸਲ ਦੀ ਗੱਲ ਕਰਾਂਗੇ ਉਹ ਗੱਲ ਮੈਨੂੰ ਮੈਂ ਜਿੰਨਿਕ ਮੇਰੀ ਸੋਚ ਆ ਮੈਂ ਬਿਲਕੁਲ ਨਾ ਇਹ ਸਰਕਾਰ ਵੱਲੋਂ ਕਹਿ ਰਹੇ ਆ ਨਾ ਮੈਂ ਬੀਜੇਪੀ ਵੱਲੋਂ ਕਹਿ ਰਹੇ ਆ ਮੈਂ ਸਿਰਫ ਇੱਕ ਕਿਸਾਨ ਪੰਜਾਬੀ ਹੋਣ ਦੇ ਨਾਤੇ ਕਹਿ ਰਹੇ ਆ ਇਹ ਗੱਲ ਜਿਹੜੀ ਦੇਸ਼ ਦੇ ਲਈ ਆ ਉਹ ਜਿਹੜੀ ਸਿਰੇ ਚੜਨੀ ਸਿਰੇ ਚੜਾਉਣ ਦੀ ਜ਼ਿੰਮੇਵਾਰੀ ਨਾ ਆਪਾਂ ਨੂੰ ਲੈਣੀ ਚਾਹੀਦੀ ਆ ਨਾ ਆਪਾਂ ਨੂੰ ਕਰਨੀ ਚਾਹੀਦੀ ਤੇ ਨਾ ਇਹ ਗੱਲ ਹੋਣੀ ਹੈ ਮੈਂ ਬਾਰ-ਬਾਰ ਇਹ ਕਹਿੰਨਾ ਵੀ ਪੰਜਾਬ ਦੇ ਕਿਸਾਨ ਲੀਡਰ ਤਕੜੇ ਹੋ ਕੇ ਪੰਜਾਬ ਦੇ ਲਈ ਗੱਲ ਕਰਨ ਪੰਜਾਬ ਦੇ ਲਈ ਕਿਸਾਨ ਲਈ ਮਰਨ ਜੋਣ ਕੁਝ ਵੀ ਕਰਨ ਪਰ ਪੰਜਾਬ ਦੀ ਗੱਲ ਕਰਨ ਪੰਜਾਬ ਦੀ ਗੱਲ ਕਰਨ ਮੈਂ ਬਾਰ-ਬਾਰ ਇਹ ਗੱਲ ਕਹਿ ਰਿਹਾ ਹਾਂ ਹਾਂ ਨਾਲ ਲੱਗਦਾ ਹਰਿਆਣਾ ਹਰਿਆਣੇ ਵਾਲੇ ਜੇ ਬੈਠੇ ਆ ਤਾਂ ਉਹਨਾਂ ਦੀ ਗੱਲ ਕਰ ਲੋ ਪਰ ਹਰਿਆਣੇ ਵਾਲਾ ਉੱਠ ਕੇ ਕੋਈ ਤੁਹਾਡੇ ਬਾਰਡਰ ਖਲਾਉਣ ਨਹੀਂ ਆ ਰਹੇ ਕੋਈ ਤੁਹਾਨੂੰ ਵੈਲਕਮ ਕਰਨੀ ਆ ਰਿਹਾ ਆ ਆਇਆ ਕੋਈ ਹਰਿਆਣੇ ਵਾਲਾ ਭਾਜਪੀ ਦੀ ਸਰਕਾਰ ਬਣਾਤੀ ਉਹਨਾਂ ਨੇ ਤੇ ਤੁਸੀਂ ਕਾਦੇ ਲਈ ਤੁਸੀਂ ਕਿਉਂ ਠੇਕਾ ਭਾਰ ਚੱਕਿਆ ਏ ਤੁਸੀਂ ਠੇਕਾ ਲਓ ਪੰਜਾਬ ਦਾ ਤੁਸੀਂ ਚੱਕੋ ਭਾਰ ਪੰਜਾਬ ਦਾ ਤੇ ਜਿਹਦੇ ਨਾਲ ਸਾਰੇ ਆ ਕੇ ਤੁਹਾਡੇ ਨਾਲ ਤੁਹਾਡੇ ਹਾਂ ਦੇ ਵਿੱਚ ਹਾਂ ਨਾਰਾ ਮਾਰਨਗੇ ਪਰ ਤੁਸੀਂ ਖਾਮਕ ਆਖੇ ਮੈਂ ਕੌਣ ਮੈਂ ਖਾਮਕ ਇਸ ਕਰਕੇ ਦੁਗਜਿਆਂ ਨੂੰ ਉਹ ਤਾਂ ਸਾਰੇ ਭਾਜਪੀ ਦੇ ਨਾਲ ਨੇ ਸਾਰੇ ਭਾਜਪੀ ਦੀ ਚੀਫ ਮਿਨਿਸਟਰ ਉਹਨਾਂ ਨੇ ਸੂਬਿਆਂ 'ਚ ਬਣਾਏ ਹੋਏ ਆ ਆਪਾਂ ਪੰਜਾਬ ਵਾਲੇ ਕਿਸੇ ਪਿੱਛੇ ਪੰਜਾਬ ਵਾਲੇ ਕਿਸੇ ਪਿੱਛੇ ਆਪਣਾ ਝੱਗਾ ਚੌੜਨਾ ਕਰਾਈਏ ਆਪਾਂ ਆਪਣੀ ਗੱਲ ਕਰੀਏ ਸ਼ੋਭ ਦੇ ਬੀਆ ਤੇ ਉਹ ਗੱਲ ਜੋ ਹੋ ਵੀ ਜਿੱਤਾਂਗੇ ਵੀ ਉਸ ਗੱਲ ਚ ਧੰਨਵਾਦ ਕੀ ਲੱਗਦਾ ਹੈ ਕਿ ਆਪ ਸਮਨ ਨੂੰ ਬਿਠਾਣੇ ਦੀ ਕੋਸ਼ਿਸ਼ ਜਿਸ ਤਰੀਕੇ ਨਾਲ ਕੀਤੀ ਜਾ ਰਹੀ ਹੈ ਹਲ ਹਲ ਨਿਕਲਦਾ ਹੋ ਦਿਖਾਈ ਦੇਦਾ ਨਹੀਂ ਜੀ ਹੁਣ ਤਾਂ ਮੀਟਿੰਗ ਰੱਖੀ ਗਈ ਹੁਣ ਤਾਂ 14 ਫਰਵਰੀ ਦੀ ਹੈ ਜਿਹੜੀ ਉਹ ਮੀਟਿੰਗ ਰੱਖੀ ਗਈ ਤੇ ਉਹ ਮੀਟਿੰਗ ਵੀ ਚੰਡੀਗੜ੍ਹ ਰੱਖੀ ਗਈ ਹੈ ਤੇ ਪਰ ਮੈਂ ਮੈਂ ਆਪਣੀ ਰਾਇ ਦੇਣੀ ਨਹੀਂ ਚਾਹੀਦੀ ਕਿ ਕਿ ਬਿਨਾ ਮੰਗੇ ਤੋਂ ਰਹਿ ਦੇਣਾ ਉਹ ਵੀ ਗਲਤ ਆ ਪਰ ਸਾਨੂੰ ਗੱਲ ਸਿਰਫ ਆਪਣੀ ਪੰਜਾਬ ਡੱਲੇਵਾਲ ਸਾਹਿਬ ਨੇ ਉਹਨਾਂ ਦੀ ਟੀਮ ਨੇ بڑا ਵੱਡਾ ਫੈਸਲਾ ਕੀਤਾ ਏ ਇਹ ਜਿਹੜੀ ਚੀਜ਼ ਆ ਇਹ ਤਾਂ ਪਹਿਲੇ ਦਿਨ ਹੀ ਹੋ ਜਾਣੀ ਸੀ ਜਿਹੜੀ ਮੀਟਿੰਗ ਵਾਲੀ ਗੱਲ ਸੀ ਉਹ ਤਾਂ ਪਹਿਲੇ ਦਿਨ ਹੀ ਜੇ ਉਹ ਮੀਟਿੰਗ ਵਾਲੀ ਗੱਲ ਕਰਦੇ ਉਹ ਤਾਂ ਪਹਿਲੇ ਦਿਨ ਤੋਂ ਹੀ ਸੈਂਟਰ ਗਵਰਨਮੈਂਟ ਜਾਂ ਜੇ ਸੈਂਟਰ ਗਵਰਨਮੈਂਟ ਦੀ ਗੱਲ ਮੈਂ ਨਾ ਕਰਦੇ ਹੋਵਾਂ ਐਗਰੀਕਲਚਰ ਮਿਨਿਸਟਰੀ ਦੀ ਗੱਲ ਕਰਾਂ ਉਹ ਪਹਿਲੇ ਦਿਨ ਤੋਂ ਕਹਿ ਰਹੇ ਸੀ ਵੀ ਅਸੀਂ ਜਿਹੜੀ ਆ ਗੱਲਬਾਤ ਕਰਨ ਨੂੰ ਹਮੇਸ਼ਾ ਤਿਆਰ ਆ ਪਰ ਉਸ ਵੇਲੇ ਗੱਲ ਕੀ ਸੀ ਡਿਮਾਂਡ ਇਹ ਸੀ ਉਹਨਾਂ ਦੀ ਵੀ ਅਸੀਂ ਐਮਐਸਪੀ ਦੇਸ਼ 'ਚ ਲਾਗੂ ਕਰਾਉਣੀ ਆ ਅਸੀਂ ਗੱਲ ਕਰ ਰਹੇ ਸੀ ਵੀ ਆਪਾਂ ਪੰਜਾਬ ਪਿੱਛੇ ਦੇਸ਼ ਦੇ ਵਿੱਚ ਦੇਸ਼ ਦੀ ਲੜਾਈ ਅਲੱਗ-ਅਲੱਗ ਸੂਬੇ ਆ ਦੇਸ਼ ਦੀ ਲੜਾਈ ਬਹੁਤ ਲੋਕ ਬੈਠੇ ਆ ਉੱਥੇ ਬੀਜੇਪੀ ਦੀਆਂ ਗਵਰਨਮੈਂਟਸ ਨੇ ਸਰਕਾਰਾਂ ਨੇ ਜ਼ਿਆਦਾਤਰ ਦੇਸ਼ ਉਹ ਆਪਣੇ ਆਪ ਦੇਖ ਲੈਣਗੇ ਵੀ ਉਹ ਆਪਣੀ ਸਟੇਟ ਨੂੰ ਸਟੇਟ ਵਾਈਜ਼ ਦੇਣਾ ਚਾਹੁੰਦੇ ਆ ਸੈਂਟਰ ਵੱਲੋਂ ਦੇਣਾ ਚਾਹੁੰਦੇ ਆ ਉਹਨਾਂ ਦੀ ਤਾਂ ਕੋਈ ਗੱਲ ਹੀ ਹੈ ਨਹੀਂ ਉਹਨਾਂ ਨੇ ਤਾਂ ਕਦੇ ਆ ਕੇ ਡਿਮਾਂਡ ਹੀ ਨਹੀਂ ਕੀਤੀ ਜੇ ਉਹ ਡਿਮਾਂਡ ਕਰਨ ਸਭ ਤੋਂ ਵੱਡੀ ਸਟੇਟ ਮੱਧਿਆ ਪ੍ਰਦੇਸ਼ ਉੱਤੇ ਬੀਜੇਪੀ ਹੈ ਉਹਨਾਂ ਦੇ ਮੁੱਖ ਮੰਤਰੀ ਨਾ ਕਰਨ ਮੱਧਿਆ ਪ੍ਰਦੇਸ਼ ਦੇ ਹੀ ਐਗਰੀਕਲਚਰ ਮਿਨਿਸਟਰ ਨੇ ਚੋਹਾਨ ਸਾਬ ਉਹਨਾਂ ਨਾ ਕਰਨ ਉਦੋਂ ਵੱਡੀ ਸਟੇਟ ਯੂਪੀ ਕਿਉਂਕਿ ਭਾਜਪਾ ਦੀ ਸਰਕਾਰ ਉਹ ਆਪਣੇ ਯੋਗੀ ਸਾਹਿਬ ਨਾਲ ਗੱਲ ਕਰਨਗੇ ਕਿਸਾਨ ਸੰਗਠਨਾਂ ਜੇ ਲੋਡ ਹੋ ਉਹਨਾਂ ਉਦੋਂ ਬਾਅਦ ਉੜੀਸਾ ਵਰਗੇ ਸਟੇਟ ਆ ਉੱਥੇ ਭਾਜਪਾ ਉਹ ਆਪਣੇ ਮੁੱਖ ਮੰਤਰੀ ਨਾਲ ਕਰਨਗੇ ਗੁਜਰਾਤ ਦਾ ਮਹਾਰਾਸ਼ਟਰ ਜਿੱਥੇ ਸਭ ਤੋਂ ਵੱਡੇ ਕਿਸਾਨ ਮੂਵਮੈਂਟ ਚੱਲਦੀਆਂ ਉੱਥੇ ਭਾਜਪਾ ਦੀ ਮੁੱਖ ਮੰਤਰੀ ਨੇ ਉਹ ਕਰਨਗੇ ਆਪਾਂ ਨੂੰ ਕਿਹਨੇ ਜ਼ਿੰਮੇਵਾਰੀ ਦਿੱਤੀ ਹੈ ਆਪਾਂ ਨੂੰ ਜ਼ਿੰਮੇਵਾਰੀ ਕਿਹਨੇ ਦੇਸ਼ ਦੀ ਦਿੱਤੀ ਹੈ ਆਪਾਂ ਨੂੰ ਤਾਂ ਜ਼ਿੰਮੇਵਾਰੀ ਆਪਣੇ ਪੰਜਾਬ ਦੀ ਆ ਕਿਸਾਨ ਲੀਡਰਾਂ ਨੂੰ ਹਮੇਸ਼ਾ ਕਹਿੰਦੇ ਆ ਵੀ ਪੰਜਾਬ ਦੀ ਗੱਲ ਕਰਕੇ ਜੋ ਪੰਜਾਬ ਦੀਆਂ ਫਸਲਾਂ ਲਈ ਜੋ ਕੁਝ ਜਿਹੜੀਆਂ ਫਸਲਾਂ ਲਈ ਚਾਹੀਦਾ ਤੁਹਾਨੂੰ ਤਾਂ ਮੀਟਿੰਗ ਸ਼ੁਰੂ ਹੋ ਗਈ ਹੁਣ ਤਾਂ ਕੋਈ ਰੌਲਾ ਹੀ ਨਹੀਂ ਹੁਣ ਉਸ ਮੀਟਿੰਗ ਚ ਜੋ ਕੁਝ ਪੰਜਾਬ ਲਈ ਚਾਹੀਦਾ ਅਸੀਂ ਪੰਜਾਬ ਦੇ ਲਈ ਉਹ ਹਰ ਕੁਝ ਕਰਨ ਲਈ ਤਿਆਰ ਆਂ